ਬਿਲਕੁਲ ਮੈਂ ਤਾਂ ਹੁਣ ਤੱਕ ਇਸ ਗੱਲ ਨੂੰ ਇਲੈਕਸ਼ਨ ਦੇ ਵਿੱਚ ਵੀ ਬਹੁਤ ਪ੍ਰਚਾਰਿਆ ਸੀ ਇਸ ਗੱਲ ਨੂੰ ਵੀ ਸੈਂਟਰ ਤੇ ਸਟੇਟ ਦੋਨੋਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ ਐ ਸਟੇਟ ਵੀ ਕਾਰਵਾਈ ਕਰ ਸਕਦੀ ਹੈ ਕੁਛ ਨਾ ਕੁਛ ਤਾਂ ਤੇ ਉਹ ਕਤੂਗਾ ਟੋਲੀ ਕਪਲੇਟ ਦਾ ਸੈਂਟਰ ਗਵਰਨਮੈਂਟ ਦੇ ਅੱਗੇ ਰੱਖੀ ਸਕਦੀ ਹੈ ਤਾਂ ਲੌਰੈਂਸ ਦਾ ਤਾਂ ਦੇਖੋ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਉਹਨੂੰ ਜੇਲ੍ਹ ਦੇ ਵਿੱਚ ਜਿਹੜੀਆਂ ਹੋਸਟਲ ਵਰਗੀਆਂ ਸਹੂਲਤਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਆ ਦੇਖੋ ਹੁਣ ਤੱਕ ਕਲੀਅਰ ਕਰਤਾ ਜਿਹੜੀ ਹੈ ਉਹਦੀ ਵੀਡੀਓ ਦੇ ਉੱਤੇ ਔਰ ਪਾਕਿਸਤਾਨ ਦੇ ਜਿਹੜੇ ਕੋਈ ਅੰਦਰਵਾਰਡ ਦੇ ਵੱਡੇ ਬੰਦੇ ਨੇ ਜਾਂ ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਦੇ ਨਾਲ ਵੀ ਉਹ ਸਾਰੀ ਸਾਜ਼ਗੰਢ ਕਰ ਰਿਹਾ ਹੈ ਤੇ ਸੁਭਾਵਨਾ ਉਹ ਸਾਰੀ ਡੀ ਅਸਲੇ ਤੋਂ ਲੈ ਕੇ ਸਾਰੀ ਉਹਨਾਂ ਟੈਕਨੋਲੋਜੀ ਚੱਲ ਰਹੀ ਹੈ ਤੁਹਾਨੂੰ ਕੋ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਵੀ ਸਾਡੀ ਨਾ ਇੰਟਰਨਲ ਸਟੇਟ ਕੋਈ ਵੀ ਸਰਕਾਰ ਇਸ ਗੱਲ ਤੇ ਧਿਆਨ ਨਹੀਂ ਦੇ ਰਹੀ ਤੇ ਇਨਫੋਰਮੇਸ਼ਨ ਦੇ ਕੇ ਵੀ ਕੀ ਕਰਾਂਗੇ ਉਹਨਾਂ ਨੂੰ ਵੀ ਪਤਾ ਤੁਹਾਨੂੰ ਸਾਰੀ ਗੱਲ ਦਾ ਹੈਗਾ ਫਰਾਂ ਟੇਕੂ ਕਾਰਵਾਈ ਨਹੀਂ ਕਰਨਾ ਚਾਹੁੰਦਾ ਔਰ ਬਿਸ਼नोई ਪੰਕ ਲਗਭਾਗੀ ਗਵਰਨਮੈਂਟ ਦੇ ਸਮਰਥਨ ਦੇ ਨਾਲ ਹੀ ਚੱਲ ਰਿਹਾ ਹੈ ਜਿਹੜੇ ਕੋਈ ਦੋ ਰਹਿ। ਕੀ ਲੱਗਦਾ ਹੈ ਕਿ ਕਿਵੇਂ ਦੇਖ ਦੋਗੇ ਸਰਕਾਰਾਂ ਕਿ ਉਹ ਨਹੀਂ ਇਹ ਕਾਰਵਾਈ ਕਰਨੀਆਂ ਹੈਗੀਆਂ ਜਿਵੇਂ ਇੱਕ ਇੱਕੋ ਪੈ ਕਹਿੰਦੇ ਨੇ ਕਿ ਜੇ ਤੇ ਰਿਚੀਲਡੀ ਵੀ ਨਹੀਂ ਵਰਤ ਸਕਦੇਗੀ ਚਾਹੇ ਤਿਹਾਰ diel ਦੀ ਗੱਲ ਹੋਵੇ ਜਾਂ ਹੋਰ ਜਿਹੜਾ ਹੋਣਾ। ਮੈਂ ਤਾਂ ਪਹਿਲਾਂ ਹੀ ਜਦੋਂ ਮੇਰੀ ਉਧੇ ਰਾਹੁਲ ਜੀ ਨਾਲ ਵੀ ਗੱਲ ਹੋਦਾ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ। ਵੀ 268 ਲਾ ਕੇ ਗੁਜਰਾਤ ਰੱਖਣ ਦਾ ਮਤਲਬ ਕੀ ਹੈ? ਉਹਨੂੰ ਸੇਫ ਕਰਨੀ ਹੈ ਇੰਨਾ ਉਹ ਕ੍ਰਾਈਮ ਪੰਜਾਬ ਚੋਂ ਕਰਕੇ ਜਾ ਕੇ ਬੈਠ ਕੇ ਉਹਨੂੰ ਜੇਲ੍ਹ ਚ ਜਾ ਕੇ ਰੱਖਿਆ ਜਾ ਰਿਹਾ ਹੈ ਗੁਜਰਾਤ ਦੀ ਦੇ ਵਿੱਚ ਤਾਂ ਹੁਣ ਗੁਜਰਾਤ ਜੇਲ੍ਹ ਦੇ ਵਿੱਚ ਵੀ ਆ ਦੇਖੋ 16 ਤਰੀਕ ਦੀ ਸਾਰੀ ਇਹ ਵੀਡੀਓ ਕਾਲ ਹੈ Eid ਮੁਬਾਰਕ ਦੇ ਰਹੇ ਸਾਰੀ ਗੱਲਬਾਤ ਉਹ ਵੀ ਆਮ ਨੋਰਮਲ ਜਿਦਾ ਆਪਾਂ ਵੀਡੀਓ ਕਾਲਾਂ ਕਰਦੇ ਆ ਇੱਕ ਦੂਸਰੇ ਨੂੰ ਇੰਨੀ ਸਾਰੀ ਆਜ਼ਾਦੀ ਉਹਦੇ ਕੋਲ ਹੈ ਕਸਟਡੀ ਨਾਲ ਦੀ ਕੀ ਜਿਹੋ ਉਹ ਹੋਈ ਏਦਾਂ ਦੀ ਲੱਗ ਨਹੀਂ ਰਹੀ ਉਸ ਗੱਲ 'ਚੋਂ ਜਿਹੜਾ ਸਾਰਾ ਕਾਲਾ ਕਾਰੋਬਾਰ ਉਹ ਬੇਡਰ ਬੁਖਬੀ ਖਿਲਾ ਰਹੇ ਸਾਰੇ ਜਿਸ ਤੋਂ ਜਿਹੜੀਆਂ ਪਹਿਲਾਂ ਇੰਟਰਵਿਊ ਜਿਹੜੀਆਂ ਲਈਆਂ ਜਿਹਨਾਂ ਦੇ ਵਿੱਚ ਤੁਸੀਂ ਹਾਈ ਕੋਰਟ ਦੇ ਵਿੱਚ ਜਿਹੜੀ ਅਪੀਲ ਕੀਤੀ ਸੀ ਉਸ ਤੋਂ ਕੀਤਾ ਚਾਹਤੋ ਉਹਦੇ ਵਿੱਚ ਕੀ ਦਿੱਕਤ ਜਪੁੰਚਿਆ ਕਿ ਹਾਈ ਕੋਰਟ ਨੇ ਦੋ ਵਾਰ ਮਾਂ ਜੋ ਕੋਰਟ ਨੇ ਅਰਾਉ ਤੇ ਐਕਸ਼ਨ ਲਿਆ ਐਫ ਆਈ ਆਰਾਂ ਦਰਜ ਕਰਤੀਆਂ ਉਹ ਵੀ ਅਣਪਛਾਤੇਨ ਦੇ ਖਿਲਾਫ ਕਰਤੀਆਂ ਕਿਸੇ ਦੋਸ਼ੀਆ ਨਾਮ ਤਾਂ ਇਹਨੇ ਸਰਕਾਰ ਨੇ ਪਾਉਣੀ ਨਹੀਂ ਵਿੱਚ ਉਹਦੇ ਫਿਰ ਇਸੇ ਤੋਂ ਤਾਂ ਮੈਨੂੰ ਲੱਗਦਾ ਨੇ ਵੀ ਇਹ ਨੈਕਸਸ ਹੈ ਇਹ ਕਿਸੇ ਵੀ ਵਿਅਕਤੀ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੇ ਜਿਹੜਾ ਜਿਹੜਾ ਜਦੋਂ ਇਹ ਇਹਦੀਆਂ ਪਰਤਾਂ ਖੁੱਲਣਗੀਆਂ ਕਾਫੀ ਨਾਮੀ ਗ੍ਰਾਮੀ ਬੰਦੇ ਕਾਫੀ ਪੋਲਿਟਿਸ਼ੀਅਨ ਕਈ ਕੁਝ ਨਿਕਲਣਾ ਇਸ ਗੱਲ ਦੇ ਤਾਂ ਜੇ ਉਹ ਨੈਕਸਸ ਟੁੱਟੇ ਤਾਂ ਫੇਰ ਹੀ ਉਹਦੇ ਚ ਗੱਲ ਨਿਕਲੇ ਕੋਈ ਇਸੇ ਕਰਕੇ ਤਾਂ ਆਪਾਂ ਨੂੰ ਜਸਟਿਸ ਵਾਲਾ ਜਿਹੜਾ ਮਸਲਾ ਆਪਣਾ ਲਟਕ ਰਿਹਾ ਕਿਉਂਕਿ ਆਪਾਂ ਜਿਹੜਾ ਕਾਰਵਾਈ ਕਰਨੀ ਹੈ ਸਟੇਟ ਦੇ ਸਿਰ ਤੇ ਕਰਨੀ ਹੈ ਗਵਰਨਮੈਂਟ ਦੇ ਇਸਪਿਰਤੀ ਕਰਨੀ ਹੈ ਤੇ ਸਰਕਾਰਾਂ ਉਧਰ ਰਲੀਆਂ ਹੋਈਆਂ ਨੇ ਤਾਂ ਕਿਹਨੇ ਚਸ ਤੇ ਕਿਹਨੇ ਦੇਣਾ ਹੈ ਭਾਈ ਵਿਕਰਮ ਮਜੀਠੀਏ ਨੇ ਦੋਸ਼ ਲਾਏ ਆ ਵੀ ਅੱਜ ਓਨ ਲੈਂਡ ਵਾਲਾ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਇਰਤਗੀ ਹੁੰਦਾ ਵੀ ਉਹ ਵੀ ਮੰਤਰੀਆਂ ਕਰੋੜਾਂ ਦੇ ਜਿਹੜਾ ਲਾਂਸ ਮਿਸ਼ਨ ਨੂੰ ਦੇ ਰਿਹਾ ਤੇ ਉਹਨੂੰ ਕਿਵੇਂ ਦੇ ਰਿਹਾ ਦੇਖੋ ਤੁਸੀਂ ਇਹ ਪਿੱਛੇ ਜੇ ਐਨਆਈ ਨੇ ਜਿਹੜੀ ਤੁਸੀਂ ਰਿਪੋਰਟ ਸਾਰੀ ਵੇਖੀ ਉਹਦੇ 'ਚ 22 ਨੇਮ ਸਾਰੇ ਬਿਲਡਰ ਉਹਦੇ 'ਚ ਮਹਾਲੀ ਦੇ ਵੀ ਹੈ ਉਹਦੇ 'ਚ ਅਮਲੋਟ ਦੇ ਵੀ ਹੈ ਸਾਡੀ ਮਾਨਸਾ ਦੇ ਵੀ ਇੱਕ ਬੰਦੇ ਦਾ ਨਾਮ ਸੀ ਉਹਦੇ ਵਿੱਚ ਤੁਸੀਂ ਦੇਖਿਆ ਬਾਈ ਨੇ ਕੋਈ ਗੱਲ ਹੁਣ ਲੁਕੀ ਛੁਪੀਦਾ ਹੈ ਹੀ ਨਹੀਂ ਹੈ ਕਿਹੜਾ ਬੰਦਾ ਕਿੰਨੇ ਪੈਸੇ ਵੇਚ ਰਿਹਾ ਸਭ ਦੇ ਬਾਈ ਨੇਮ ਐਨ ਆਈ ਐਨ ਇਹ ਤੁਹਾਡੇ ਨੈਟ ਤੇ ਪਾਇਆ ਹੋਇਆ ਸਾਰਾ ਕੁਝ ਤੁਹਾਡੇ ਕੋਲ ਸਾਰਿਆਂ ਕੋਲ ਰਿਪੋਰਟਾਂ ਉਹਨੀਆਂ ਹੈਗੀਆਂ ਨੇ ਪਰ ਇਹ ਥੋੜੀ ਵੀ ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ ਪਤਾ ਸਾਰਾ ਖੁਸ਼ ਹੈ ਪਰ ਹਮਤੂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦਾ ਜਦ ਸਾ ਇਹ ਹੈ ਵੀ ਇਹ ਲੋਕ ਭਾਈ ਉਹਨਾਂ ਤੋਂ ਪੈਸੇ ਦੀ ਕਮਾਈ ਕਰ ਰਹੇ ਨੇ ਕਿਉਂਕਿ ਲੁੱਟਦੇ ਉਹ ਨੇ ਕਰੋੜਾਂ ਦੇ ਵਿੱਚ ਦਾ ਉਹਦਾ ਹਿਸਾ ਪਤੀ ਨੇ ਕੋਈ ਜਾਂਦਾ ਹੋ ਸਕਦਾ ਹੈ ਇਸੇ ਕਰਕੇ ਕਾਰਵਾਈ ਨਹੀਂ ਹੋ ਰਹੀ ਤੇ ਨਹੀਂ ਤਾਂ ਕਸਟਮਰ ਦੇ ਵਿੱਚ ਬੰਦਾ ਹੋਵੇ ਤਾਂ ਉਹ ਫੋਨ ਕਿਦਾਂ ਯੂਜ਼ ਕਰ ਜੇ ਜਾਂ ਕੋਈ ਕਰੇ ਇਹ ਰਲਿਵਲੀ ਗੱਲ ਹੈ ਪੰਜਾਬ ਦੀ ਆਪਾਂ ਗੱਲ ਕਰੀ ਪਹਿਲਾਂ ਤਾਂ ਪੰਜਾਬ ਦੇ ਵਿੱਚ ਉਹਨਾਂ ਦੀ ਇੰਟਰਵਿਊ ਹੋਈ ਸੀ ਹੁਣ ਤਾਂ ਪਾਕਿਸਤਾਨੋਂ ਸਿੱਧੀਆਂ ਨਾ ਹੋਣ ਲੱਗੀਆਂ ਕਿਵੇਂ ਦੇਖਦੇ ਹੋ ਪਾਕਿਸਤਾਨ ਦੇ ਰਿਪੋਰਟ ਦੇਖਣਾ ਜੀ ਇੱਕ ਮਹੱਤਵਮਤਰ ਦਾ ਫੋਨ ਮਿਲਿਆ ਹੁੰਦਾ ਨਾ ਦੇਖ ਤਰੋਂ ਦਾ ਪਰਚਾ ਰਹਿ ਜਾਂਦੇ ਹੁਣ ਦੁਸ਼ਮਣ ਦੇਸ਼ ਨਾਲ ਇਹ ਗੱਲ ਕਰ ਦੋ ਫਲਾਨੀ ਗੱਲ ਕਰ ਦੋ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਆ ਸਾਰੇ ਮੀਡੀਆ ਦੇ ਉੱਤੇ ਇਹ ਗੱਲ ਆ ਗਈ ਕੀ ਇਸ ਇਤੇ ਅਸਰ ਹੋਊਗਾ ਕੋਈ ਇੱਕ ਵੀ ਇੱਕ ਵੀ ਐਕਸੀ ਕਿੰਨੇ ਦੇ ਹੋ ਜੇ 0% ਵੀ ਤੁਸੀਂ ਦੇਖ ਲਓ ਕੱਖ ਨਹੀਂ ਹੋਣਾ ਮਤਲਬ ਉਹ ਇਹ ਚੀਜ਼ ਨੂੰ ਸਭੋ ਪ੍ਰਚਾਰ ਕੇ ਇਹ ਦੱਸਣਾ ਚਾਹੁੰਦੇ ਆ ਵੀ ਉਹ ਜਿਸ ਤਰ੍ਹਾਂ ਪਹਿਲਾਂ ਅੰਦਰ ਵੱੜਦੇ ਬੰਦੇ ਬਹੁਤ ਸਟਰੋਂਗ ਹੁੰਦੇ ਸੀ ਤਾਂ ਵੀ ਇਹ ਬਿਸ਼ਨੋਈ ਵੀ ਇੰਨਾ ਜਿਆਦਾ ਸਟਰੋਂਗ ਹੈ ਤਾਂ ਹੀ ਤੁਸੀਂ ਲੋਕ ਪੈਸੇ ਦਿਓਗੇ ਤਾਂ ਹੀ ਕਾਰੋਬਾਰੀ ਲਰੂਗਾ ਉਹਨੂੰ ਤਾਂ ਮੈਂ ਮੇਰਾ ਖਿਆਲ ਉਹ ਵੀ ਇੱਕ ਆਈਡੀ ਹੈ ਫਿਰ ਕੁਛ ਨਹੀਂ ਕਰ ਲੇ ਹੁਣ ਦੇ ਪਿੱਛੇ ਘਾਰ ਲਗਾਉਂਗੇ ਕਿਉਂਕਿ ਪਹਿਲਾਂ ਵੀ ਪੰਜਾਬ ਕੋਲ ਜਿਹੜੀ ਇੰਟਰਵਿਊ ਸੀ ਉਹਦੀ ਘਾਰ ਬੇਟਾ ਲਗਭਗ ਸਭ ਜਗ੍ਹਾ ਤੇ ਲਾ ਕੇ ਵੇਖ ਲਈ ਆ ਫਰਵਾਥ ਮਾ ਗਏ ਸੱਚੇ ਪਾਤਸ਼ਾਹ ਦੇ ਅੱਗੇ ਤੇ ਉਹ ਜੂਰ ਜਸ ਦੇਊਗਾ ਜਿੱਦਾਂ ਥੋੜੀ ਜਿਹੀ ਰਾਹਤ ਕਰ ਆਪਾਂ ਨੂੰ ਘਰੇ ਦਿੱਤੀ ਹੈ ਇਸ ਤਰ੍ਹਾਂ ਹੋ ਸਕਦਾ ਹੈ ਕੱਲ ਨੂੰ ਮਾਲਕ ਆਪਣੀ ਸੁਣੇ ਜਿਹੜਾ ਨਜਾਇਜ਼ ਧੱਕਾ ਆਪਣੇ ਨਾਲ ਹੋਇਆ ਹੈ ਵਾਹਿਗੁਰੂ ਜੀ ਜੇ ਇਨ੍ਹਾਂ ਲੀਡਰਾਂ ਤੇ ਸਰਕਾਰਾਂ ਤੇ ਕੋਈ ਉਮੀਦ ਤਾਂ ਇੰਨੀ ਜੀ ਠੀਕ ਹੈ ਕੋਰਟ ਦੀ ਲੜਾਈ ਹੈ ਉਹ ਲੜਦੇ ਰਹਾਂਗੇ ਜਿੰਨੀ ਕਿ ਲੜੀਗੀ